ਵੱਡੀ ਗਿਣਤੀ 'ਚ ਮੇਰੀਆਂ ਬੈਠੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਬਜ਼ੁਰਗੋ, ਦੋਸਤੋ ਤੇ ਪਿਆਰੇ ਬੱਚਿਓ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਦੋ ਗੱਲਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ। ਅੱਜ ਮੈਂ ਤੁਹਾਡੀ ਕਚਹਿਰੀ ਦੇ ਵਿੱਚ ਮਤ ਦਾ ਦਾਨ ਲੈਣ ਲਈ ਤੁਹਾਡੇ ਕੋਲ ਆਇਆ ਵਾਂ, ਤੁਹਾਡੀਆਂ ਵੋਟਾਂ ਲੈਣ ਲਈ ਆਇਆ ਵਾਂ। ਮੈਨੂੰ ਵੋਟਾਂ ਦੇਣ ਤੋਂ ਪਹਿਲਾਂ ਮੈਂ ਹਲਕਾ ਸੈਂਟਰ ਦਾ ਚੁਣਿਆ ਹੋਇਆ ਐਮਐਲਏ ਆ। 2 ਸਾਲ ਹੋ ਗਏ ਮੈਂ ਹਲਕਾ ਸੈਂਟਰ ਦੀ ਸੇਵਾ ਕਰਦਾ ਵਾਂ। ਮੇਰੀ ਸੇਵਾ ਦੇਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਇੱਕ ਹਲਕੇ ਦਾ ਮੈਂ ਐਮਐਲਏ ਤੁਹਾਡੇ ਵਰਗੇ ਲੋਕਾਂ ਨੇ ਬਣਾਇਆ ਸੀ। ਅੱਜ ਮੈਨੂੰ 9 ਹਲਕੇ ਦੀ ਸੇਵਾ ਦਿੱਤੀ ਆ, ਤਾਂ ਵੀ ਮੈਂ ਉੱਥੇ ਸੇਵਾ ਪੂਰੀ ਨਿਭਾਈ ਆਪਣੀ।
ਬਰਾਬਰ। ਸਰ, ਕੀ ਨਾਮ ਹੈ ਤੁਹਾਡਾ? ਜਿਹੜੀ ਅੱਜ ਮੀਟਿੰਗ ਹੋਈ ਹੈ, ਕਿਹੜੀ ਜਗ੍ਹਾ ਹੋਈ ਹੈ, ਕਿੱਥੇ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਪਰਸ਼ੋਤਮ ਸਿੰਘ ਹੈ ਜੀ।
ਜੀ।
ਪਿੰਡ ਫਲਾਵਰ ਐਨਕਲੇਵ ਦਾ ਵਾਸੀ ਹਾਂ ਜੀ। ਅੱਜ ਫਲਾਵਰ ਐਨਕਲੇਵ ਦੇ ਵਿੱਚ ਸਾਡੇ ਪਾਰਲੀਮੈਂਟ ਦੇ ਉਮੀਦਵਾਰ ਸਰਦਾਰ ਪ੍ਰੈਸਰ ਸਿੰਘ ਪੱਪੀ ਜੀ ਦਾ ਅੱਜ ਮੀਟਿੰਗ ਸੀਗੀ ਰੱਖੀ ਜੀ। ਅੱਜ ਮੀਟਿੰਗ ਦੇ ਵਿੱਚ ਪੱਪੀ ਜੀ ਨੇ ਸਾਨੂੰ ਵਾਅਦਾ ਦਵਾਇਆ ਕਿ ਜਿਹੜੇ ਵੀ ਸਾਡੇ ਪੈਂਡਿੰਗ ਕੰਮ ਨੇ, ਜੇ ਉਹ ਐਮਪੀ ਬਣ ਕੇ ਆਉਂਦੇ ਆ ਤਾਂ ਸਾਡੇ ਪੂਰੇ ਕਰਾਉਣਗੇ।
ਤੁਹਾਨੂੰ ਵਿਸ਼ਵਾਸ ਆ ਜੀ ਪੂਰਾ?
ਹਾਂਜੀ, ਸਾਨੂੰ ਫੁੱਲ ਯਕੀਨ ਆ। ਫਲਾਵਰ ਐਨਕਲੇਵ ਦੀ ਜਿੰਨੀ ਵੀ ਜਨਤਾ ਆ, ਸਾਰਿਆਂ ਨੂੰ ਯਕੀਨ ਆ ਜੀ, ਜੇ ਸਾਡੇ ਪੱਪੀ ਜਿੱਤਦੇ ਆ ਤਾਂ ਅਸੀਂ ਵੋਟਾਂ ਵੀ ਵੱਧ ਤੋਂ ਵੱਧ ਪਾ ਕੇ ਇਹਨਾਂ ਨੂੰ ਜਿਤਾ ਕੇ।
ਪਹਿਲਾਂ ਰਵਨੀਤ ਜੀ ਬਿੱਟੂ ਐਮਪੀ ਸੀਗੇ, ਉਹਨਾਂ ਨੇ ਵਿਕਾਸ
ਉਹ ਤਾਂ ਜੀ ਬਸ ਇੱਕ ਨਾਮ ਦਾ ਐਮਪੀ ਸੀਗਾ ਜੀ, ਸਾਡੇ ਕੋਲ ਤਾਂ ਕਦੇ ਆਇਆ ਨਹੀਂ। ਸਾਡੇ ਏਰੀਏ ਨੂੰ ਹੁਣ ਤਾਂ ਜੀ ਦੇਖੋ, ਇਹ ਤਾਂ ਲੋਕਾਂ ਨੇ ਕਰਨਾ ਜੀ ਫੈਸਲਾ, ਪਰ ਸਾਡੀ ਫਲਾਵਰ ਐਨਕਲੇਵ ਦੇ ਲੋਕਾਂ ਨੇ ਏਕਾ ਕੀਤਾ ਹੋਇਆ ਜੀ।
ਅਗਰ ਹੁਣ ਆਇਆ ਵੋਟਾਂ ਮੰਗਣ ਫਿਰ?
ਇੱਕ ਹੀ ਗੱਲ ਕਹੀ ਹੈ ਕਿ ਅਸੀਂ ਤਾਂ ਪ੍ਰੈਸ਼ਰ ਜੀ ਨੂੰ ਵੋਟਾਂ ਪਾਉਣੀਆਂ, ਪੱਪੀ ਜੀ ਨੂੰ ਜਿਤਾਉਣਾ।
ਤੇ ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜੀ ਵੀ ਤੁਸੀਂ ਆਪਣੀ ਵੋਟ ਦਾ ਦਾਨ ਕਰਨਾ, ਤੁਸੀਂ ਆਪਦੇ ਉਮੀਦਵਾਰ ਨੂੰ ਦੇਖ ਕੇ, ਅਸੀਂ ਤਾਂ ਇਹੀ ਚਾਹਾਂਗੇ ਜੀ ਆਮ ਆਦਮੀ ਪਾਰਟੀ ਉਹ ਦੁਬਾਰਾ ਆਉਣੀ ਚਾਹੀਦੀ ਹੈ।
ਠੀਕ ਹੈ। ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿਹੜੀ ਅੱਜ ਦੀ ਮੀਟਿੰਗ ਹੋਈ ਹੈ ਜੀ, ਇਹ ਬੜੀ ਹੀ ਸੋਚ ਸਮਝ ਕੇ ਅਸੀਂ ਸਾਰੇ ਵੋਟਰਾਂ ਨੇ ਇਕੱਠੇ ਹੋ ਕੇ ਕੀਤੀ ਹੈ, ਫਲਾਵਰ ਇਨਕਲੇਵ ਹਲਕਾ ਗਿੱਲ ਵਾਲਿਆਂ ਨੇ ਜੀ। ਤੇ ਸਾਨੂੰ ਬੜਾ ਵਿਸ਼ਵਾਸ ਹੈ ਜੀ ਪੱਪੀ ਪਰਾਸ਼ਰ ਜੀ ਤੇ ਵੀ ਇਹੀ ਸਾਡੇ ਵਿੱਚ ਜਿੱਤ ਕੇ ਆਉਣ ਵਿਧਾਨ ਸਭਾ ਦੇ ਵਿੱਚ ਤੇ ਸਾਡੇ ਇਲਾਕੇ ਦੇ ਤੇ ਸਾਡੇ ਪੂਰੇ ਜਿਹੜਾ ਆਪਣਾ ਹਲਕਾ ਗਿੱਲ ਹੈ, ਵੀ ਸਾਨੂੰ ਪੂਰੀ ਉਮੀਦ ਹੈ ਇਹਨਾਂ ਤੇ ਵੀ ਖਰੇ ਉਤਰਨਗੇ। ਇੰਨੀ ਗੱਲ ਦੀ ਤਾਂ ਵਿਸ਼ਵਾਸ ਹੈ ਸਾਨੂੰ।
ਜਿੱਦਾਂ ਸੰਗੋਵਾਲ ਸਾਹਿਬ ਬੜੀ ਵੱਡੀ ਲੀਡ ਲੈ ਕੇ ਗਏ।
ਹਾਂਜੀ, ਬਿਲਕੁਲ ਜੀ, ਸੰਗੋਵਾਲ ਸਾਹਿਬ ਦਾ ਤਾਂ ਬਹੁਤ ਵਧੀਆ ਜੀ। ਪਿਛਲੀ ਵਾਰ ਵੀ ਬੜੀ ਕੋਸ਼ਿਸ਼ ਕੀਤੀ ਆ, ਉਹ ਸਾਡੇ ਵਿੱਚ ਸੀਗੇ ਬੰਦੇ ਨਹੀਂ, ਉਹਨਾਂ ਨੇ ਕੁਝ ਸਮਝਿਆ। ਉਸ ਤੋਂ ਬਾਅਦ ਦੂਜੀ ਵਾਰੀ ਬੜੀ ਲੀਡ ਤੇ ਜਿੱਤੇ ਜੀ ਆਪਾਂ। ਉਹਦੇ 'ਚ ਸਾਨੂੰ ਹੀ ਫਾਇਦਾ ਹੋਇਆ। ਸੰਗੋਵਾਲ ਸਾਹਿਬ ਤਹਿ ਦਿਲੋਂ ਸਾਡੇ ਹਰ ਚੀਜ਼ ਦਾ ਕੰਮ ਕਰਵਾ ਰਹੇ ਨੇ, ਗਏ ਬੰਦੇ ਨੂੰ ਕਦੀ ਮੋੜਦੇ ਨਹੀਂ ਜੀ। ਇਸ ਗੱਲ ਦੀ ਤਾਂ ਅਸੀਂ ਵੀ ਕਹਿੰਦੇ ਆ ਜੀ, ਚਲੋ ਅਸੀਂ ਆਮ ਆਦਮੀ ਪਾਰਟੀਆਂ ਤਾਂ ਹੁਣ ਜੁੜੇ ਆ, ਪਰ ਇਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਨੇ ਜੀ।